ਰੱਬ ਦੀ ਵਡਿਆਈ ਵੀ ਕਿਸੇ ਕਿਸੇ ਨੂੰ ਕਰਨੀ ਆਉਂਦੀ ਹੈ, ਸਾਰਿਆਂ ਨੂੰ ਰੱਬ ਦੀ ਮਹਿਮਾ ਥੋੜ੍ਹਾ ਕੁ ਕਰਨੀ ਆਉਂਦੀ ਹੈ। ਸਾਹਿਬ ਨੇ ਕਿਹਾ, ਸੁਣ ਵੱਡਾ ਆਖੇ ਸਭ ਕੋਇ। ਕਹਿੰਦੇ ਆ ਪਰ ਪਤਾ ਨਹੀਂ ਹੈ। ਬਾਣੀ ਵਿੱਚ ਮਹਾਰਾਜ ਨੇ ਇੱਕ ਉਦਾਹਰਣ ਦਿੱਤੀ ਆ। ਮਹਾਰਾਜ ਕਹਿੰਦੇ ਆ ਕਿ ਅੰਧਲੇ ਦੈਤ ਸਮੂੰਡ ਕਟਾਇਆ, ਰਾਵਣ ਮਾਰ ਕਿਆ ਵੱਡਾ ਭਇਆ। ਇਹ ਸ਼੍ਰੀ ਰਾਮਚੰਦਰ ਜੀ ਰਾਵਣ ਨੂੰ ਮਾਰ ਕੇ ਤੇ ਆਪਣੇ ਜਿੱਤ ਦਾ ਡੰਕਾ ਵਜਾਇਆ ਤੇ ਵੱਡਾ ਕਹਾਇਆ। ਕਹਿਣ ਲੱਗੇ ਰੱਬ ਥੋੜ੍ਹਾ ਇੱਦਾਂ ਕਰਦਾ ਕਿਸੇ ਨੂੰ ਨੱਪ ਕੇ ਤੇ ਆਪਣੇ ਆਪ ਨੂੰ ਵੱਡਾ ਸਾਬਤ ਕਰਦਾ, ਉਹ ਤਾਂ ਵੈਸੇ ਹੀ ਵੱਡਾ ਹੈ। ਮਹਾਰਾਜ ਕਹਿੰਦੇ ਕਿਆ ਉਪਮਾ ਤੇਰੀ ਆਖੀ ਜਾਵੇ, ਕੋਈ ਤੇਰੀ ਵੀ ਉਪਮਾ ਕਹਿ ਸਕਦਾ ਹੈ। ਅੰਧਲੇ ਦੈਤ ਸਮੁੰਡ ਕਟਾਇਆ, ਰਾਵਣ ਮਾਰ। ਰੱਬ ਕੋਈ ਰਾਵਣ ਨੂੰ ਮਾਰ ਕੇ ਥੋੜ੍ਹਾ ਵੱਡਾ ਬਣਿਆ ਵਾ। ਸ਼੍ਰੀ ਰਾਮਚੰਦਰ ਜੀ ਤੇ ਰਾਵਣ ਨੂੰ ਮਾਰ ਕੇ ਵੱਡੇ ਬਣੇ ਹਨ। ਰੱਬ ਕੋਈ ਰਾਵਣ ਨੂੰ ਮਾਰ ਕੇ ਥੋੜ੍ਹਾ ਵੱਡਾ ਹੋਇਆ ਹੈ, ਉਹ ਤਾਂ ਵੈਸੇ ਹੀ ਵੱਡਾ ਹੈ। ਰਾਵਣ ਮਾਰ ਕਿਆ ਵੱਡਾ ਪਿਆ, ਇੱਦਾਂ ਥੋੜ੍ਹਾ ਕੋਈ ਵੱਡਾ ਬਣਿਆ ਰੱਬ। ਰੱਬ ਆਪਣੇ ਆਪ 'ਚ ਹੀ ਵੱਡਾ ਵਾ ਉਹ ਤਾਂ। ਹਾਂਜੀ, ਮਹਾਰਾਜ ਨੇ ਇੱਕ ਹੋਰ ਗੱਲ ਕਹੀ, ਕਹਿੰਦੇ ਜੀ ਉਪਾਇ ਜੁਗਤ ਵਥ ਵਥ ਹੱਥ ਕੀਨੀ, ਕਾਲੀ ਨੱਥ ਕਿਆ ਵੱਡਾ ਪਿਆ। ਕਹਿੰਦੇ ਸ਼੍ਰੀ ਕ੍ਰਿਸ਼ਨ ਜੀ ਨੇ ਕਾਲੀ ਨਾਗ ਨੂੰ ਨੱਥਿਆ ਤੇ ਵੱਡਾ ਕਹਾਇਆ। ਜਦੋਂ ਕੋਈ ਮਹਾਨ ਬੰਦਾ ਕੰਮ ਕਰਦਾ ਫਿਰ ਵੱਡਾ ਸਦਾਉਂਦਾ ਵਾ। ਤੇ ਕਹਿਣ ਲੱਗੇ ਰੱਬ ਇਸ ਤਰ੍ਹਾਂ ਥੋੜ੍ਹਾ ਕੋਈ ਵੱਡਾ ਬਣਿਆ ਵਾ। ਹਾਂਜੀ, ਜਿਸ ਤਰ੍ਹਾਂ ਕੋਈ ਕਿਸੇ ਨੂੰ ਹਰਾ ਕੇ ਤੇ ਆਪ ਜਿੱਤ ਜਾਂਦਾ ਹੈ ਨਾ, ਰੱਬ ਕਿਸੇ ਨੂੰ ਹਰਾ ਕੇ ਨਹੀਂ ਜਿੱਤਿਆ ਹੋਇਆ, ਉਹ ਤਾਂ ਵੈਸੇ ਹੀ ਜਿੱਤਿਆ ਹੋਇਆ ਵਾ। ਮਹਾਰਾਜ ਕਹਿੰਦੇ ਕਾਲੀ ਨੱਥ ਕਿਆ ਵੱਡਾ ਪਿਆ। ਰੱਬ ਇੱਦਾਂ ਥੋੜ੍ਹਾ ਕੋਈ ਵੱਡਾ ਹੋਇਆ ਜਿੱਦਾਂ ਸ਼੍ਰੀ ਕ੍ਰਿਸ਼ਨ ਜੀ ਨੇ ਕਾਲੀ ਨਾਗ ਨੂੰ ਨੱਥਿਆ ਸੀ। ਤਾਂ ਮਹਾਰਾਜ ਨੇ ਇੱਕ ਉਦਾਹਰਨ ਦਿੱਤੀ, ਜੀ ਉਪਾਇ ਜੁਗਤ ਹੱਥ ਕੀਨੀ। ਰੱਬ ਨੇ ਜਿੰਨੇ ਜੀ ਜੁਗਤ ਬਣਾਈ ਆ ਨਾ, ਜੀ ਜੰਤ, ਉਹਦੀ ਉਹਦੀ ਜੁਗਤੀ ਰੱਬ ਨੇ ਆਪਣੇ ਹੱਥ ਵਿੱਚ ਰੱਖੀ ਹੋਈ ਆ। ਹਾਂਜੀ ਨਾ, ਨੱਕ ਨੱਥ ਰੱਬ ਹੱਥ ਵਾ ਨਾ ਸਾਡੀ ਵੀ, ਨੱਕ ਨੱਥ ਖਸਮ ਹੱਥ। ਕਦੀ ਬਗਲਾ ਆਪਣੀ ਜ਼ਿੰਦਗੀ ਜੁਗਤੀ ਜ਼ਿੰਦਗੀ ਦੀ ਜੁਗਤੀ ਬਦਲੇਗਾ? ਕਦੀ ਵੀ ਨਹੀਂ।
ਕਦੀ ਸ਼ੇਰ ਵੀ ਆਪਣੀ ਜ਼ਿੰਦਗੀ ਦੀ ਜੁਗਤੀ ਬਦਲੇਗਾ? ਬਿਲਕੁਲ ਨਹੀਂ। ਗਊ ਬਦਲੇਗੀ? ਬਿਲਕੁਲ ਨਹੀਂ। ਹੰਸ ਕਦੀ ਡੱਡੀਆਂ ਖਾਵੇਗਾ? ਸਮੁੰਦਰ ਕੰਢੇ ਬੈਠਾ ਭੁੱਖਾ ਮਰ ਜਾਊਗਾ, ਖਾਏਗਾ ਨਹੀਂ। ਕਿਉਂ? ਉਹ ਉਹਨੂੰ ਕਿਸੇ ਨੇ ਨੱਥਿਆ ਹੋਇਆ ਵਾ। ਸਾਹਿਬ ਕਹਿੰਦੇ ਜੀ ਉਪਾਏ ਜੁਗਤ ਹੱਥ ਕੀਨੀ, ਕਾਲੀ ਨੱਥ ਕਿਆ ਵੱਡਾ ਪਿਆ। ਇਹ ਆਸਾ ਰਾਗ ਦੇ ਅੰਦਰ ਗੁਰੂ ਨਾਨਕ ਸਾਹਿਬ ਦਾ ਸ਼ਬਦ ਵਾ। ਇਹ ਥੋੜਾ ਵੀ ਉਹ ਕਾਲੀ ਨਾਗ ਨੂੰ ਨੱਥ ਕੇ ਤੇ ਵੱਡਾ ਬਣਿਆ, ਉਹ ਤੇ ਵੈਸੇ ਹੀ ਵੱਡਾ ਵਾ। ਕਿਆ ਉਪਮਾ ਤੇਰੀ ਆਖੀ ਜਾਏ, ਕੋਈ ਤੇਰੇ ਬਾਰੇ ਵੀ ਕੋਈ ਕਹਿ ਸਕਦਾ ਹੈ? ਕੋਈ ਰੱਬ ਦੀ ਤੁਲਨਾ ਕਿਸੇ ਨਾਲ ਦਿੱਤੀ ਜਾ ਸਕਦੀ ਹੈ ਕਿ ਰੱਬ ਐਡਾ ਵੱਡਾ ਜਿੰਨਾ ਕੁ ਸੁਮੇਰ ਪਰਬਤ ਆ, ਰੱਬ ਇੰਨਾ ਕੁ ਵੱਡਾ ਜਿੰਨੀ ਧਰਤੀ ਵੱਡੀ ਆ, ਰੱਬ ਇੰਨਾ ਕੁ ਵੱਡਾ ਜਿੰਨਾ ਕੁ ਸੂਰਜ ਵੱਡਾ। ਇੱਦਾਂ ਥੋੜ੍ਹਾ ਕੋਈ ਰੱਬ ਦੀ ਤੁਲਨਾ ਹੋ ਸਕਦੀ ਹੈ ਕਿ ਜਾਂ ਫਲਾਨਾ ਬੰਦਾ ਬਹੁਤ ਵੱਡਾ ਹੈ ਤੇ ਰੱਬ ਵੀ ਇੱਦਾਂ ਹੀ ਵੱਡਾ ਹੈ। ਸਾਹਿਬ ਕਹਿੰਦੇ ਇੱਦਾਂ ਥੋੜ੍ਹਾ ਕੋਈ ਗੱਲ ਬਣਦੀ ਹੈ। ਮਹਾਰਾਜ ਕਹਿੰਦੇ ਕੰਸ ਛੇਦ ਕਿਆ ਵੱਡਾ ਪਿਆ। ਸ਼੍ਰੀ ਕ੍ਰਿਸ਼ਨ ਜੀ ਨੇ ਕੰਸ ਨੂੰ ਮਾਰਿਆ ਵਾ ਤੇ ਤਾਂ ਉਹ ਵੱਡਾ ਖਵਾਇਆ ਵਾ, ਸਦਾਇਆ ਵਾ, ਤਾਂ ਲੋਕੀ ਉਹਨੂੰ ਵੱਡਾ ਕਹਿੰਦੇ ਆ। ਤੇ ਕੀ ਕੋਈ ਰੱਬ ਵੀ ਕਿਸੇ ਨੂੰ ਮਾਰ ਕੇ ਵੱਡਾ ਬਣਦਾ ਹੈ? ਕੰਸ ਛੇਦ ਕਿਆ ਵੱਡਾ ਪਿਆ, ਰੱਬ ਇੱਦਾਂ ਵੱਡਾ ਹੋਇਆ ਵਾ ਜਿੱਦਾਂ ਸ਼੍ਰੀ ਕ੍ਰਿਸ਼ਨ ਜੀ ਵੱਡੇ ਹੋਏ ਨੇ ਕੰਸ ਨੂੰ ਮਾਰ ਕੇ? ਨਾ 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 ਨਾ। ਜੇ ਕਿਸੇ ਨੇ ਪਹਾੜ ਚੁੱਕ ਲਿਆ ਤੇ ਉਹ ਆਪਣੇ ਆਪ ਨੂੰ ਵੱਡਾ ਸਦਾਉਂਦਾ ਹੈ। ਮਹਾਰਾਜ ਕਹਿੰਦੇ ਕੋਈ ਰੱਬ ਨੇ ਇਹ ਥੋੜ੍ਹਾ, ਰੱਬ ਇਸ ਕਰਕੇ ਥੋੜ੍ਹਾ ਵੱਡਾ ਵੀ ਉਹਨੇ ਪਹਾੜ ਚੁੱਕਿਆ, ਉਹਨੇ ਤੇ ਉਹਦੇ ਤੇ ਸਾਰੀ ਕਾਇਨਾਤ ਉਹਦੇ ਹੁਕਮ 'ਚ ਖਲੋਤੀ ਹੋਈ ਆ। ਬਿਨ ਗੱਗ ਥੰਮਾ ਗਗਨ ਰਹਾਇਆ। ਸਾਹਿਬ ਕਹਿੰਦੇ ਉਹਦੀ ਉਪਮਾ ਨਹੀਂ ਕਿਸੇ ਨਾਲ ਕੀਤੀ ਜਾ ਸਕਦੀ। ਨਾ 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 ਨਾ। ਕੰਸ ਛੇਦ ਕਿਆ ਵੱਡਾ ਪਿਆ, ਰਾਵਣ ਮਾਰ ਕਿਆ ਵੱਡਾ ਪਿਆ, ਨਾ ਕਾਲੀ ਨੱਥ ਕਿਆ ਵੱਡਾ ਪਿਆ। ਐਦਾਂ ਥੋੜ੍ਹਾ ਕੋਈ ਰੱਬ ਵੱਡਾ ਹੋ ਗਿਆ ਕਿ ਵੱਡਾ ਕੰਮ ਕੀਤਾ ਉਹਨੇ ਤੇ ਤਾਂ ਵੱਡਾ ਹੋ ਗਿਆ, ਕੋਈ ਵੱਡੀ ਪੜ੍ਹਾਈ ਪੜ੍ਹੀ ਤੇ ਤਾਂ ਵੱਡਾ ਅਫਸਰ ਬਣ ਗਿਆ ਉਹ। ਇੱਦਾਂ ਥੋੜ੍ਹਾ ਰੱਬ, ਰੱਬ ਆਪਣੇ ਆਪ 'ਚ ਹੀ ਵੱਡਾ ਹੈ। ਅਸੀਂ ਕਿੱਦਾਂ ਵੱਡੇ ਹਾਂ? ਸਾਡਾ ਘਰ ਵੱਡਾ, ਸਾਡਾ ਅਹੁਦਾ ਵੱਡਾ, ਸਾਡਾ ਕੱਦ ਵੱਡਾ, ਤਾਂ ਅਸੀਂ ਵੱਡੇ ਹਾਂ। ਤੇ ਰੱਬ ਥੋੜ੍ਹਾ ਇੱਦਾਂ ਕੋਈ ਵੀ ਉਹਦੇ ਕੋਲ ਦੌਲਤ ਵ ਬਹੁਤੀ ਆ ਤਾਂ ਉਹ ਵੱਡਾ ਹੈ, ਉਹਦੀ ਧਰਤੀ ਵੱਡੀ ਆ ਤਾਂ ਵੱਡਾ ਹੈ। ਨਾ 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 ਨਾ। ਇਹ ਨਾਮ ਚੀਜ਼ਾਂ ਹੋਣ ਉਹ ਤਾਂ ਵੀ ਵੱਡਾ ਹੈ। ਹੁਣ ਕੌਣ ਵੱਡਾ? ਮਾਇਆ ਵਡਿਆਈ। ਬੰਦਾ ਤਾਂ ਵੱਡਾ ਜਿਹਦੇ ਕੋਲ ਪੈਸਾ ਵੱਡਾ ਹੈ। ਤਾਂ ਬੰਦਾ ਵੱਡਾ ਕੋਠਾ ਇਸ ਕਰਕੇ ਬਣਾਉਂਦਾ, ਉਹ ਵੱਡਾ ਬਣਨਾ ਚਾਹੁੰਦਾ ਹੈ।
ਬੰਦਾ ਵੱਡੀ ਕਾਰ ਲੈ ਕੇ ਵੱਡਾ ਬਣਨਾ ਚਾਹੁੰਦਾ ਹੈ ਖਰੀਦ ਕੇ, ਬੰਦਾ ਵੱਡੇ ਅਹੁਦੇ ਤੇ ਬੈਠ ਕੇ ਵੱਡਾ ਹੋਣਾ ਚਾਹੁੰਦਾ ਹੈ। ਸਾਹਿਬ ਕਹਿੰਦੇ ਰੱਬ ਥੋੜ੍ਹਾ ਇੱਦਾਂ ਵੱਡਾ ਹੁੰਦਾ ਹੈ। ਹੁਣ ਜਿਹਦੇ ਕੋਲ ਕੋਠਾ ਨਾ ਰਵੇ, ਕਾਰ ਨਾ ਰਵੇ, ਅਹੁਦਾ ਨਾ ਰਵੇ, ਉਹ ਤਾਂ ਛੋਟਾ ਹੋ ਗਿਆ ਫੇਰ, ਕਿਉਂਕਿ ਉਹਨੂੰ ਪਦਾਰਥਾਂ ਨੇ ਵੱਡਾ ਬਣਾਇਆ ਸੀ। ਤੇ ਰੱਬ ਨੂੰ ਪਦਾਰਥਾਂ ਨੇ ਨਹੀਂ ਵੱਡਾ ਕੀਤਾ, ਉਹ ਤਾਂ ਵੈਸੇ ਹੀ ਵੱਡਾ ਹੈ। ਤੇ ਜਿੱਦਣ ਇਹ ਪਦਾਰਥ ਨਾ ਹੋਣਗੇ, ਧਰਤੀਆਂ ਨਾ ਹੋਣਗੀਆਂ, ਤੇ ਉੱਦਣ ਰੱਬ ਵੀ ਛੋਟਾ ਹੋ ਜਾਊਗਾ। ਉਹ ਜਿੱਦਾਂ ਇੱਕ ਮਸਕੀਨ ਸਾਹਿਬ ਗੱਲ ਦੱਸਦੇ ਹੁੰਦੇ ਵੀ ਅਸੀਂ ਉੱਧਰ ਗਏ ਅਰਬ ਕੰਟਰੀਆਂ 'ਚ, ਤੇ ਮੁਸਲਮਾਨ ਮੌਲਵੀ ਕਹਿੰਦਾ ਸਾਡਾ ਅੱਲਾ ਵੱਡਾ ਹੈ ਤੇ ਤੁਹਾਡਾ ਵਾਹਿਗੁਰੂ ਛੋਟਾ ਹੈ, ਸਾਡਾ ਅੱਲਾ ਵੱਡਾ ਹੈ। ਇਹ ਉਹ ਕਿੱਦਾਂ? ਇਹ ਤੁਹਾਨੂੰ ਕੁਛ ਕਰਨਾ ਪੈਂਦਾ, ਧਰਤੀ ਉੱਤੇ ਬੀਜਣਾ ਪੈਂਦਾ, ਵੱਢਣਾ ਪੈਂਦਾ, ਫਿਰ ਤੁਹਾਨੂੰ ਕਮਾਈ ਮਿਲਦੀ ਆ। ਇੱਥੇ ਸਾਡੇ ਆਪਣੇ ਆਪ ਹੀ ਤੇਲ ਨਿਕਲਦੇ ਆ ਧਰਤੀ 'ਚੋਂ, ਤੇ ਸਾਡਾ ਤੇ ਅੱਲਾ ਹੀ ਵੱਡਾ ਹੋ ਗਿਆ। ਤੇਲ ਤੇਲ ਨਿਕਲਦਾ ਤੇ ਤਾਂ ਅੱਲਾ ਵੱਡਾ ਤੁਹਾਡਾ। ਤੇ ਜਿੱਥੇ ਨਾ ਤੇਲ ਵਾ, ਨਾ ਜਿੱਥੇ ਕੋਈ ਰੁੱਖ ਵਾ, ਨਾ ਪਾਣੀ ਹੈ ਧਰਤੀ ਥੱਲੇ ਕੋਈ, ਉਹ ਵੀ ਧਰਤੀ ਦੇ ਇਲਾਕੇ ਹੈਗੇ ਸਾਡੇ ਰਾਜਸਥਾਨ, ਮਹਾਰਾਸ਼ਟਰ, ਪਾਣੀ ਵੀ ਹੈ ਨਹੀਂ, ਤੇਲ ਕਿੱਥੋਂ ਆਉਣਾ? ਤੇ ਉੱਥੋਂ ਦੇ ਰਹਿਣ ਵਾਲਿਆਂ ਦਾ ਰੱਬ ਵੀ ਛੋਟਾ ਹੋ ਗਿਆ, ਫਿਰ ਤਾਂ ਗਰੀਬ ਹੋ ਗਏ। ਰੱਬ ਵੀ ਗਰੀਬ ਹੁੰਦਾ ਹੈ, ਰੱਬ ਵੀ ਅਮੀਰ ਹੁੰਦਾ ਹੈ। ਨਾ ਨਾ ਰੱਬ ਗਰੀਬ ਹੈ, ਨਾ ਰੱਬ ਅਮੀਰ ਵਾ। ਤੇ ਜਿਹੜਾ ਰੱਬ ਨਾਲ ਜੁੜ ਜੇ ਉਹ ਵੀ ਗਰੀਬ ਨਹੀਂ ਹੁੰਦਾ, ਉਹ ਵੀ ਅਮੀਰ ਨਹੀਂ ਹੁੰਦਾ, ਉਹ ਦੋਹਾਂ ਤੋਂ ਬਚ ਜਾਂਦਾ। ਸਾਹਿਬ ਕਹਿੰਦੇ ਰੱਬ ਨੂੰ ਵੱਡਾ ਕਿਸੇ ਚੀਜ਼ ਨਾਲ ਨਹੀਂ ਕਹਿ ਸਕਦੇ ਅਸੀਂ। ਕਿਆ ਉਪਮਾ ਤੇਰੀ ਆਖੀ ਜਾਏ, ਐ ਰੱਬਾ ਉਹ ਤੇਰੀ ਤੇਰੀ ਵੀ ਵਡਿਆਈ ਕਰ ਸਕਦਾ? ਨਾ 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 ਨਾ, ਬਿਲਕੁਲ ਨਹੀਂ। ਕਿਆ ਉਪਮਾ ਤੇਰੀ ਆਖੀ ਜਾਏ, ਤੂੰ ਸਰਬੇ ਪੂਰ ਰਿਹਾ ਲਿਵ ਲਾਏ। ਤੂੰ ਤਾਂ ਸਰਬ ਵਿਆਪੀ ਆ, ਜੇ ਤੂੰ ਵੱਡਾ ਵਾ, ਸੁਣ ਵੱਡਾ ਆਖੇ ਸਭ ਕੋਏ ਆ। ਤੇ ਇਹ ਥੋੜ੍ਹਾ ਵੀ ਅਸੀਂ ਉਹਦੀ ਉਪਮਾ ਕਰ ਰਹੇ ਤੇ ਵੱਡਾ ਹੁੰਦਾ ਜਾ ਰਿਹਾ ਹੈ। ਜੇ ਉਪਮਾ ਨਾ ਕਰਾਂਗੇ ਤਾਂ ਛੋਟਾ ਹੋ ਜਾਊਗਾ। ਜੇ ਉਹਦੇ ਕੋਲ ਪਦਾਰਥ ਨਾ ਹੋਣਗੇ ਤਾਂ ਛੋਟਾ ਹੋ ਜਾਊਗਾ। ਉਹ ਪਦਾਰਥਾਂ ਕਰਕੇ ਵੱਡਾ ਹੈ। ਖੁਦਾ ਇਸ ਕਰਕੇ ਵੱਡਾ ਮੁਸਲਮਾਨਾਂ ਦਾ, ਉਹਨਾਂ ਦੇ ਤੇਲ ਨਿਕਲਦਾ ਉੱਥੋਂ।
ਤੇ ਜਿੱਥੇ ਕੱਖ ਵੀ ਨਹੀਂ ਗਾ ਉੱਥੋਂ ਦਾ ਰੱਬ ਵੀ ਛੋਟਾ ਹੋ ਗਿਆ ਫਿਰ ਤਾਂ। ਨਹੀਂ ਨਹੀਂ, ਬੰਦਾ ਕਿਸੇ ਦੇ ਸਹਾਰੇ ਤੇ ਵੱਡਾ ਹੁੰਦਾ ਹੈ, ਰੱਬ ਬਿਨਾਂ ਸਹਾਰੇ ਤੋਂ ਵੱਡਾ ਹੈ। ਉਹਨੂੰ ਕਿਸੇ ਸਹਾਰੇ ਦੀ ਲੋੜ ਲੋੜ ਨਹੀਂ ਹੈ। ਜਿਹੜਾ ਸਹਾਰੇ ਨਾਲ ਵੱਡਾ ਹੋਵੇ ਉਹ ਛੋਟਾ ਵੀ ਹੋ ਜਾਂਦਾ ਹੁੰਦਾ ਹੈ। ਇਸ ਕਰਕੇ ਰੱਬ ਦੇ ਵਾਸਤੇ ਕਦੀ ਛੋਟਾ ਸ਼ਬਦ ਨਹੀਂ ਆਇਆ, ਵੱਡਾ ਹੀ ਆਖਣਾ। ਵੱਡੇ ਕੀਆਂ ਵਡਿਆਈਆਂ, ਗੁਰੂ ਨਾਨਕ ਸਾਹਿਬ ਕਹਿੰਦੇ ਵੱਡੇ ਕੀਆਂ ਵਡਿਆਈਆਂ, ਕੁਛ ਕਹਿ ਕਿਛ ਕਹਿਣਾ ਕਹਿ ਨਾ ਜਾਏ। ਅਜਣਾ ਖਣਾ ਨੂਰ ਦਿਖਦਾ ਸਾਨੂੰ, ਔਰ ਸਾਹਮਣੇ ਦਿਖਦਾ ਨੂਰ। ਇਹ ਨੂਰ ਤੁਹਾਡਾ ਕੀ ਸਵਾਰੇਗਾ? ਇਹ ਤੁਹਾਡੇ ਮਨ ਦਾ ਭਰਮ ਆ ਕਿ ਨੂਰ ਵਾਏ? ਕਿਆ ਬਾਤ ਬਣੀ, ਕਿੱਦਾਂ ਕੀ ਸਮਝਿਆ ਲੋਕਾਂ ਨੇ ਰੱਬ ਨੂੰ? ਸਾਹਿਬ ਕਹਿੰਦੇ ਸਤਿਗੁਰ ਵੱਡਾ ਕਰ ਸਲਾਹੀਏ। ਕਿਉਂ? ਸਤਿਗੁਰੂ ਕੁਝ ਜ਼ਮੀਨ ਖਰੀਦ ਕੇ ਨਹੀਂ ਵੱਡਾ ਹੋਇਆ। ਅੱਜ ਕੱਲ੍ਹ ਦੇ ਸਤਿਗੁਰ ਜ਼ਮੀਨਾਂ ਵੱਡੀਆਂ ਖਰੀਦਣ ਦੇ ਤਾਂ ਸਤਿਗੁਰੂ ਵੱਡੇ ਹੋ ਗਏ ਨੇ। ਇਹਨਾਂ ਲੋਕਾਂ ਨੇ ਵੱਡੇ ਵੱਡੇ ਇਕੱਠ ਕਰ ਲਏ ਨੇ ਆਪਣੇ ਡੇਰਿਆਂ ਤੇ, ਤਾਂ ਵੱਡੇ ਸਤਿਗੁਰੂ ਬਣ ਗਏ ਨੇ। ਸਾਹਿਬ ਕਹਿੰਦੇ ਸਤਿਗੁਰ ਵੱਡਾ ਕਰ ਸਲਾਹੀਏ, ਸਭ ਤੇ ਵੱਡਾ ਸਤਿਗੁਰੂ ਨਾਨਕ। ਸਤਿਗੁਰ ਵੱਡਾ ਕਰ ਸਲਾਹੀਏ ਕਿਉਂ? ਜਿਸ ਵਿੱਚ ਉਹਦੇ ਕੋਲ ਪਦਾਰਥ ਵੱਡੇ ਨੇ, ਉਹਨੇ ਜ਼ਮੀਨ ਖਰੀਦ ਲਈ ਆ, ਉਹਨੇ ਘੋੜੇ ਬਣਾ ਰੱਖ ਲਏ ਆ, ਉਹਨੇ ਕਿਲ੍ਹੇ ਬਣਾਏ ਹੋਏ ਆ, ਉਹਨੇ ਫੌਜ ਰੱਖੀ ਹੋਈ ਆ, ਤਾਂ ਵੱਡਾ ਹੈ। ਨਹੀਂ, ਜਿੱਦਣ ਫੌਜ ਵੀ ਨਹੀਂ ਸੀ, ਜਿੱਦਣ ਘੋੜੇ ਵੀ ਨਹੀਂ ਸਨ, ਜਿੱਦਣ ਕਿਲ੍ਹੇ ਵੀ ਨਹੀਂ ਸਨ, ਉਹ ਤਾਂ ਮਾਛੀਵਾੜੇ ਰੁੱਖ ਥੱਲੇ ਬੈਠੇ ਹੋਏ ਵੀ ਵੱਡੇ ਸਨ। ਉਹ ਤਾਂ ਉਹ ਪਦਾਰਥਾਂ ਕਰਕੇ ਥੋੜ੍ਹਾ ਵੱਡਾ ਸੀ ਵੀ ਲੋਕੀ ਅਨੰਦਪੁਰ ਆਉਣ ਲੱਗ ਪਏ ਤੇ ਮੈਂ ਵੱਡਾ ਹੋ ਗਿਆ। ਨਹੀਂ ਨਹੀਂ, ਸਾਹਿਬ ਕਹਿੰਦੇ ਸਤਿਗੁਰ ਵੱਡਾ ਕਰ ਸਲਾਹੀਏ। ਕਿਉਂ? ਜਿਸ ਵਿੱਚ ਵੱਡੀਆਂ ਵਡਿਆਈਆਂ, ਉਹ ਆਪਣੀਆਂ ਖੂਬੀਆਂ ਉਹਦੀਆਂ ਆਪਣੀਆਂ ਵਾ। ਸਾਨੂੰ ਰੂਪ ਰੰਗ ਮਾਂ ਪਿਓ ਤੋਂ ਮਿਲਿਆ, ਅਕਲ ਕਿਸੇ ਤੋਂ ਮਿਲੀ ਹੋਈ ਹੈ, ਪਦਾਰਥ ਕਿਸੇ ਤੋਂ ਮਿਲੇ ਹੋਏ ਨੇ, ਇਹ ਤਾਂ ਸਾਡੀਆਂ ਆਪਣੀਆਂ ਖੂਬੀਆਂ। ਸਾਹਿਬ ਕਹਿੰਦੇ ਜਿਸ ਵਿੱਚ ਵੱਡੀਆਂ ਵਡਿਆਈਆਂ ਸਹਿ ਮੇਲੇ, ਉਹਦੇ 'ਚ ਵੱਡੀ ਖੂਬੀ ਆ, ਉਹ ਰੱਬ ਨੂੰ ਮੇਲ ਦਿੰਦਾ ਹੈ ਉਹ ਤਾਂ। ਤੇ ਜਿੱਦਣ ਰੱਬ ਨੂੰ ਮਿਲਦਾ ਫਿਰ ਪਤਾ ਲੱਗਦਾ ਵੀ ਰੱਬ ਤੇ ਗੁਰੂ ਇੱਕ ਹੀ ਬਾਤ ਸਨ। ਸਹਿ ਮੇਲੇ ਤਾਂ ਨਦਰੀ ਆਈਆਂ, ਜਾਂ ਤਿਸ ਭਾਣਾ ਤਾਂ ਮਨ ਮਸਾਈਆਂ। ਕਰ ਹੁਕਮ ਮਸਤਕ ਹੱਥ ਧਰ। ਉਹ ਜਿਹੜਾ ਵੱਡਾ ਗੁਰੂ ਆ ਨਾ, ਜਿੱਦਣ ਉਹ ਮੱਥੇ ਤੇ ਹੱਥ ਰੱਖਦਾ ਹੈ ਨਾ, ਕਰ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਉਹਦੀ ਵੱਡੀ ਖੂਬੀ ਆ, ਬੰਦੇ ਦੇ ਹਿਰਦੇ ਚੋਂ ਬੁਰਿਆਈਆਂ ਕੱਢ ਦਿੰਦਾ ਹੈ। ਵਿੱਚੋਂ ਮਾਰ ਕੱਢੀਆਂ ਬੁਰਿਆਈਆਂ ਤੇ ਸਹਿਤ ਉੱਠੇ ਨੌ ਨਿਧ ਪਾਈਆਂ। ਇਸ ਕਰਕੇ ਮਹਾਰਾਜ ਕਹਿੰਦੇ ਰੱਬ ਵੱਡਾ ਆਪਣੇ ਆਪ 'ਚ ਵੱਡਾ ਏ, ਬੰਦਾ ਵੱਡਾ ਏ, ਕੱਦ ਕਰਕੇ ਵੱਡਾ ਏ, ਦੌਲਤ ਕਰਕੇ ਵੱਡਾ ਏ, ਅਹੁਦੇ ਕਰਕੇ ਵੱਡਾ ਏ, ਪਦਾਰਥਾਂ ਕਰਕੇ ਵੱਡਾ ਏ। ਕਹਿੰਦੇ ਵੱਡਾ ਜੱਜ ਵਾ, ਛੋਟੇ ਜੱਜ ਵੀ ਹੁੰਦੇ ਆ। ਇਹ ਬਹੁਤ ਵੱਡਾ ਵਕੀਲ ਵਾ, ਛੋਟੇ ਵਕੀਲ ਵੀ ਹੁੰਦੇ ਆ। ਇਸ ਦਾ ਇਹ ਥੋੜ੍ਹਾ ਮਤਲਬ ਜੇ ਰੱਬ ਵੱਡਾ ਤੇ ਛੋਟੇ ਰੱਬ ਵੀ ਹੁੰਦੇ ਨੇ। ਨਹੀਂ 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 ਨਹੀਂ। ਸਾਹਿਬ ਕਹਿੰਦੇ ਕਿਆ ਉਪਮਾ ਤੇਰੀ ਆਖੀ ਜਾਏ, ਤੂੰ ਸਰਬੇ ਪੂਰਿਆ ਲਿਵ ਲਾਏ। ਇਸ ਕਰਕੇ ਮਹਾਰਾਜ ਕਹਿੰਦੇ ਰਾਵਣ ਮਾਰ ਕੇ ਨਹੀਂ ਵੱਡਾ ਬਣਿਆ, ਰਾਵਣ ਮਾਰ ਕਿਆ ਵੱਡਾ ਪਿਆ, ਕਾਲੀ ਨੱਥ ਕਿਆ ਵੱਡਾ ਪਿਆ। ਉਹ ਕਾਲੀ ਨੂੰ ਨੱਥ ਕੇ ਨਹੀਂ ਵੱਡਾ ਹੋਇਆ, ਉਹਨੇ ਕੀੜੀ ਵੀ ਨੱਥੀ ਹੋਈ ਆ। ਆਪ ਨਾਥ ਨਾਥੀ ਸਭ ਜਾਂ ਕੀ, ਆਪ ਨਾਥ ਨਾਥੀ ਸਭ ਜਾਂ ਕੀ। ਉਹ ਨਾਥ ਵਾ, ਉਹ ਮਾਲਕ ਵਾ, ਉਹਦੇ ਹੁਕਮ 'ਚ ਸਭ ਕੁਛ ਹੈ। ਇਸ ਕਰਕੇ ਕਾਲੀ ਨੱਥ ਕਿਆ ਵੱਡਾ ਪਿਆ, ਆਸਾ ਮਹੱਲਾ ਪਹਿਲਾ। ਹਾਂਜੀ, ਤੇ ਕੰਸ ਛੇਦ ਕਿਆ ਵੱਡਾ ਪਿਆ। ਨਹੀਂ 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 ਨਹੀਂ, ਉਹ ਕਿਸੇ ਨੂੰ ਮਾਰ ਕੇ ਵੱਡਾ ਨਹੀਂ ਬਣਿਆ, ਉਹ ਵੈਸੇ ਹੀ ਵੱਡਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਜੋ ਕਿਹਾ ਨਹੀਂ ਜਾ ਸਕਦਾ ਉਹ ਰੱਬ ਬਾਰੇ ਨਹੀਂ ਕਿਹਾ ਜਾ ਸਕਦਾ। ਤੇ ਜਣਾ ਖਣਾ ਕਹਿ ਰਿਹਾ ਰੱਬ ਦੇ ਬਾਰੇ, ਤੇ ਜਾਣਦੇ ਕੱਖ ਵੀ ਨਹੀਂ, ਤੇ ਰੌਲਾ ਪਾਇਆ ਹੋਇਆ ਜੀ ਇਹਨਾਂ ਲੋਕਾਂ ਨੇ। ਉਹ ਕਹਿੰਦੇ ਕੀਰਤਨ ਸੁਣਨ ਦੀ ਲੋੜ ਹੀ ਕੋਈ ਨਹੀਂ ਜੇ, ਹੱਦ ਹੋ ਗਈ। ਕੋਈ ਦਾਨ ਪੁੰਨ ਦੀ ਵੀ ਲੋੜ ਨਹੀਂ ਜੇ, ਨਹੀਂ ਨਹੀਂ, ਕੋਈ ਬਾਣੀ ਪੜ੍ਹਨ ਦੀ ਵੀ ਲੋੜ ਨਹੀਂ ਜੇ, ਨਾਮ ਜਪਣ ਦੀ ਵੀ ਲੋੜ ਨਹੀਂ ਜੇ। ਤੇ ਕਰੋਗੇ ਕੀ? ਇਹ ਨੱਕ ਦੇ ਵਿੱਚ ਧਿਆਨ ਧਰੋ ਤੇ ਨੱਕ ਵਿੱਚੋਂ ਤੇ ਬੋ ਆਉਂਦੀ ਆ, ਨੱਕ ਵਿੱਚੋਂ ਤੇ ਸੀਂਢ ਨਿਕਲਦਾ ਏ। ਇਹ ਸੀਂਢ ਵਿੱਚੋਂ ਰੱਬ ਲੱਭਦੇ ਫਿਰਦੇ ਲੋਕ ਤਾਂ। ਇਹ ਮਾਇਆ ਦੇ ਪੁਜਾਰੀ ਲੋਕ, ਮਾਇਆ ਦੇ ਹੱਥ ਵਿਕੇ ਲੋਕ, ਇਹ ਲੋਕਾਂ ਨੂੰ ਹੁਣ ਗਿਆਨ ਦੇਣਗੇ। ਕਿਆ ਬਾਤ, ਕੈਸੀ ਬਾਤ। ਨਹੀਂ ਨਹੀਂ ਨਹੀਂ, ਸਤਿਗੁਰ ਵੱਡਾ ਕਰ ਸਲਾਹੀਏ ਜਿਸ ਵਿੱਚ ਵੱਡੀਆਂ ਵਡਿਆਈਆਂ। ਗੁਰੂ ਨਾਲ ਜੁੜੋ ਭਾਈ।